ਹਾਂਜੀ ਦੋਸਤੋ, ਤੇ ਆਪਣੀ ਇਹ ਜਿਹੜੀ ਵੈੜ ਆ, ਇਹਦੇ ਆਪਾਂ ਦੋ ਤਿੰਨ ਵਾਰੀ ਟੀਕਾ ਧਰਵਾਇਆ ਸੀਗਾ ਤੇ ਇਹ ਰਹੀ ਨਹੀਂ ਸੀਗੀ ਤੇ ਵਾਰ-ਵਾਰ ਇਹ ਰਿਪੀਟ ਹੋਈ ਜਾਂਦੀ ਸੀ। ਰਿਪੀਟ ਹੋਣ ਦਾ ਕਾਰਨ ਕੀ ਆ, ਇਹ ਵੀ ਆਪਾਂ ਗੱਲ ਦੱਸਾਂਗੇ, ਪੂਰੀ ਡਿਟੇਲ ਦੇਵਾਂਗੇ ਵੀ ਕਿਹੜਾ ਪਾਊਡਰ ਦੇਣਾ ਤੇ ਇਹਨਾਂ ਦੀ ਸੇਵਾ ਕਿਵੇਂ ਕਰਨੀ ਤੇ ਕਿਵੇਂ ਇਹਨਾਂ ਦਾ ਧਿਆਨ ਰੱਖਣਾ।
ਹਾਂਜੀ, ਕਰਦੇ ਹਾਂ ਜੀ ਗੱਲ ਆਪਾਂ ਰਿਪੀਟਰ ਪਸ਼ੂਆਂ 'ਤੇ। ਅਤੇ ਆਪਣੀ ਇਹ ਵੈੜ ਸੀਗੀ ਜਿਹੜੀ ਕਿ ਵਾਰ-ਵਾਰ ਰਿਪੀਟ ਹੁੰਦੀ ਆ, ਅਤੇ ਹੁਣ ਆਪਾਂ ਇਹਨਾਂ ਦਾ ਟਰੀਟਮੈਂਟ ਸ਼ੁਰੂ ਕੀਤਾ, ਜੋ ਕਿ ਕੱਲ੍ਹ ਆਪਾਂ ਇਹਦੇ ਦਵਾਈ ਭਰਾਈ ਆ। ਦਵਾਈ ਭਰਾਈ ਆ ਅਤੇ ਉਸ ਤੋਂ ਬਾਅਦ ਆਪਾਂ ਟੀਕਾ ਭਰਵਾਵਾਂਗੇ। ਅਤੇ ਡਾਕਟਰ ਸਾਹਿਬ ਨੇ ਕਿਹਾ ਸੀਗਾ ਕਿ ਇਸ ਦਾ ਟਰੀਟਮੈਂਟ ਜੇ ਆਪਾਂ ਤੁਸੀਂ ਚੰਗੀ ਤਰ੍ਹਾਂ ਕਰੋਗੇ, ਕਿਉਂਕਿ ਆਪਾਂ ਨੂੰ ਡਾਕਟਰ ਦੱਸ ਜਾਂਦਾ ਅਤੇ ਆਪਾਂ ਉਸ 'ਤੇ ਗੌਰ ਨਹੀਂ ਕਰਦੇ ਗੇ। ਚਲੋ ਕੋਈ ਵਾਰੀ ਕੀ ਹੁੰਦਾ ਕਿ ਆਪਾਂ ਬੰਦਾ ਬਿਮਾਰ ਹੋ, ਜਿਵੇਂ ਕਿ ਆਪਾਂ ਬਿਮਾਰ ਆਪ ਬਿਮਾਰ ਹੋ ਗਏ, ਆਪਾਂ ਟਰੀਟਮੈਂਟ ਆਪਦਾ ਸਹੀ ਤਰੀਕੇ ਨਾਲ ਨਾ ਕਰਾਂਗੇ ਤਾਂ ਆਪਾਂ ਨੂੰ ਜਿਹੜੀ ਕਿ ਬਿਮਾਰੀ ਉਹ ਲੱਗਦੀ ਜਾਊਗੀ। ਇਹੀ ਹਾਲ ਆ ਜੋ ਕਿ ਪਸ਼ੂ ਦਾ, ਕਿਉਂਕਿ ਅੱਜ ਕੱਲ੍ਹ ਪੱਠੇ ਪਾਉਣੇ ਆ, ਤੂੜੀ ਦੀ ਪਾਉਣੇ ਆ, ਹਰੇਕ ਚੀਜ਼ ਦੇ ਵਿੱਚ ਕੋਈ ਨਾ ਕੋਈ ਜ਼ਹਿਰ ਜ਼ਰੂਰ ਆਈ ਜਾਂਦਾ। ਪੱਠਿਆਂ ਨੂੰ ਆਪਾਂ ਰੇਹ ਪਾਈ ਜਾਂਦੇ ਹਾਂ, ਸਪਰੇਆਂ ਕਰੀ ਜਾਂਦੇ ਹਾਂ, ਜੋ ਕਿ ਉਹਨਾਂ ਤੱਤ ਮਿਲਣੇ ਹੁੰਦੇ ਆ, ਉਹ ਤੱਤ ਪੱਠਿਆਂ 'ਚ ਉਹ ਮਾਰੇ ਜਾਂਦੇ ਆ। ਜਿੰਕ ਵਗੈਰਾ ਆਪਾਂ ਪਾਉਂਦੇ ਨਹੀਂ, ਕਿਉਂਕਿ ਇਕੱਲੀ ਯੂਰੀਆ ਆਪਾਂ ਠੋਕੀ ਜਾਂਦੇ ਹਾਂ। ਅੱਗੇ ਕੀ ਹੁੰਦਾ ਸੀਗਾ ਕਿ ਅੱਗੇ ਰੂੜੀ ਦੀ ਖਾਦ ਪਾਉਣੀ ਅਤੇ ਪੱਠਿਆਂ 'ਚ ਕੋਈ ਰੇਹ ਨਾ ਪਾਉਣੀ ਆਪਾਂ, ਅਤੇ ਜਿਹਦੇ ਕਰਕੇ ਵੀ ਪਸ਼ੂਆਂ ਦਾ ਥੋੜ੍ਹਾ ਜਿਹਾ ਨੁਕਸਾਨ ਆਪਣੇ ਆਪ, ਕਿਉਂਕਿ ਆਪਣੇ ਆਪ ਹੀ ਕਰ ਰਹੇ ਹਾਂ, ਕਿਉਂਕਿ ਜ਼ਹਿਰ ਵੀ ਆਪਾਂ ਹੀ ਖਾ ਰਹੇ ਹਾਂ, ਇਹਨਾਂ ਨੂੰ ਖਵਾ ਰਹੇ ਹਾਂ ਅਤੇ ਆਪਾਂ ਖਾ ਰਹੇ ਹਾਂ। ਦੁੱਧ ਪੀਂਦੇ ਹਾਂ, ਉਹਦੇ 'ਚ ਵੀ ਜ਼ਹਿਰ ਹੀ ਆ। ਅਤੇ ਜੋ ਇਸੇ ਕਰਕੇ ਜਿਵੇਂ ਕਿ ਆਪਾਂ ਇਹਨਾਂ ਪਸ਼ੂਆਂ 'ਤੇ ਆਪਾਂ ਧਿਆਨ ਦੇਵਾਂਗੇ ਤਾਂ ਆਪਾਂ ਥੋੜ੍ਹਾ ਕੋਈ ਅੱਗੇ ਵਧਾਂਗੇ। ਜੇ ਪਸ਼ੂਆਂ ਦਾ ਆਪਾਂ ਖਿਆਲ ਨਾ ਰੱਖਾਂਗੇ ਤਾਂ ਪਸ਼ੂਆਂ ਨੇ ਆਪਾਂ ਨੂੰ ਕੀ ਦੇਣਾ। ਪਸ਼ੂ ਹਮੇਸ਼ਾ ਕੋਈ ਵੀ, ਚਲੋ ਮੱਝ ਆ, ਗਾਂ, ਬੱਚੇ ਆ, ਕੋਈ ਵੀ ਆ, ਜੇ ਆਪਾਂ ਇਹਨਾਂ ਨੂੰ ਪਿਆਰ ਆਪਣੇ ਪੁੱਤਾਂ ਵਾਂਗੂ ਪਾਲਾਂਗੇ, ਇਹ ਆਪਾਂ ਨੂੰ ਬਹੁਤ ਕੁਛ ਦੇ ਕੇ ਜਾਂਦੇ ਆ।
ਇਸੇ ਤਰ੍ਹਾਂ ਹੀ ਇਹ ਪਸ਼ੂ ਆ, ਜੇ ਆਪਾਂ ਇਹਨਾਂ ਨੂੰ ਪਿਆਰ ਕਰਾਂਗੇ, ਪਿਆਰ ਨਾਲ ਸਾਂਭਾਂਗੇ, ਚੰਗੀ ਦੇਖਭਾਲ ਕਰਾਂਗੇ, ਇਹ ਆਪਾਂ ਨੂੰ ਚੰਗਾ ਦੁੱਧ ਦੇਣਗੇ, ਚੰਗੇ ਆਪਾਂ ਨੂੰ ਅਗਾਂਹ ਬੱਚੇ ਦੇ ਬੱਚੇ ਦਾ ਜਨਮ ਦੇਣਗੇ। ਜੇ ਆਪਾਂ ਉਹਨਾਂ ਦੀ ਸਾਂਭ ਸੰਭਾਲ ਕਰਾਂਗੇ ਫਿਰ ਹੀ ਜਾ ਕੇ ਇਹ ਦੇਣਗੇ ਬੱਚੇ ਆ। ਚਲੋ ਗੱਲ ਕਰਦੇ ਹਾਂ ਰਿਪੀਟਰ ਪਸ਼ੂ 'ਤੇ, ਜਿਹੜੇ ਕਿ ਵਾਰ-ਵਾਰ ਰਿਪੀਟ ਹੁੰਦੇ ਆ। ਇਹ ਆਪਣੀ ਵੈੜ ਸੀਗੀ ਜੀ, ਵਾਰ-ਵਾਰ ਰਿਪੀਟ ਹੁੰਦੀ ਸੀਗੀ ਅਤੇ ਉਹਦੇ ਲਈ ਆਪਾਂ ਡਾਕਟਰ ਸਾਹਿਬ ਤੋਂ ਦਵਾਈ ਰਖਵਾਈ ਆ ਅਤੇ ਆਪਾਂ ਨੂੰ ਇੱਕ ਉਹ ਛੋਟਾ ਜਿਹਾ ਪੈਕ ਪਾਊਡਰ ਲਿਖ ਕੇ ਦੇ ਕੇ ਗਏ ਆ, ਜਿਹੜਾ ਕਿ ਬਾਇਓ ਟੀ ਐਮ ਏਟ ਆ, ਮਿਕਸਚਰ ਮਿਕਸਚਰਲ ਆ, ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਇਹ ਹੈਗਾ ਜੀ ਜਿਹੜਾ ਕਿ ਆਪਾਂ ਇਸ ਵੈੜ ਨੂੰ ਸ਼ੁਰੂ ਕੀਤਾ ਅੱਜ, bio T M eight natural trace mineral. ਇਸ ਦੇ ਵਿੱਚ ਵੀ ਸਾਰੇ ਕਮੀਆਂ ਜਿਹੜੀਆਂ ਹੁੰਦੀਆਂ ਪਸ਼ੂ ਦੇ ਵਿੱਚ ਉਹ ਦੂਰ ਹੋ ਜਾਂਦੀਆਂ। ਇਹਦੇ ਵਿੱਚ ਸਾਰਾ ਕੁਛ ਹੀ ਹੈ ਜੀ, zinc, chromium, selenium, E D T I, cobalt, copper, iron ਅਤੇ ਮੈਗਨੀਜ਼। ਅਤੇ ਇਹਦੇ ਅੰਦਰ ਸੀਗੀ ਜੀ, ਜਦੋਂ ਆਪਾਂ ਚੈੱਕ ਕੀ ਕਰਵਾਈ ਅਤੇ ਡਾਕਟਰ ਸਾਹਿਬ ਨੇ ਕਿਹਾ ਕਿ ਇਹਨੂੰ ਇਨਫੈਕਸ਼ਨ ਆ, ਜੋ ਕਿ ਆਪਾਂ ਇਸ ਨੂੰ ਇਹ ਪਾਊਡਰ ਸ਼ੁਰੂ ਕੀਤਾ ਅਤੇ ਰੋਜ਼ਾਨਾ ਦਾ ਹੀ ਆਪਾਂ ਇਹਨੂੰ ਵੀਹ ਵੀਹ ਗ੍ਰਾਮ ਪਾਊਡਰ ਦੇਣਾ। ਅਤੇ ਉਸ ਤੋਂ ਬਾਅਦ ਆਪਾਂ ਇਸਦੇ ਇੱਕ, ਕਿਉਂਕਿ ਪਹਿਲਾਂ ਇਹ ਇੱਕ ਵਾਰੀ ਹੁਣ ਇਹਨੂੰ ਪਾਊਡਰ ਖਵਾ ਕੇ ਉਸ ਤੋਂ ਬਾਅਦ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤੱਕ ਜਿਹੜਾ ਕਿ ਤਾਂ ਤਾਰਾਂ ਤੂਰਾਂ ਜਿਹੀਆਂ ਜਿਹੜੀਆਂ ਹੁੰਦੀਆਂ ਉਹ ਕਰੂਗੀ। ਅਤੇ ਜਿਹੜੇ ਇਹ ਟੀਕਾ ਪਹਿਲਾਂ ਨਹੀਂ ਧਰਾਉਣਾ, ਉਸ ਤੋਂ ਬਾਅਦ ਆਪਾਂ ਦੂਜੀ ਵਾਰੀ ਜਿਹੜਾ ਕਿ ਤਾਰਾਂ ਦੁਬਾਰੇ ਕਰੂਗੀ, ਉਦੋਂ ਆਪਾਂ ਇਹਦੇ ਟੀਕਾ ਧਰਵਾਵਾਂਗੇ। ਅਤੇ ਬਾਕੀ ਜੇ ਆਪਾਂ ਪਸ਼ੂਆਂ ਦੀ ਚੰਗੀ ਦੇਖਭਾਲ ਕਰਾਂਗੇ, ਉਸਨੂੰ ਸਹੀ ਟਾਈਮ 'ਤੇ ਖੁਰਾਕ ਦੇਵਾਂਗੇ, ਸਹੀ ਟਾਈਮ 'ਤੇ ਉਹਦਾ ਟਰੀਟਮੈਂਟ ਸ਼ੁਰੂ ਕਰਾਂਗੇ, ਤਾਂ ਉਹ ਅੱਗੇ ਜਾ ਕੇ ਆਪਾਂ ਨੂੰ ਵਧੀਆ ਪ੍ਰੋਸੈਸ ਯਾਨੀ ਕਿ ਮਿਲਕ ਵੀ ਦੇ ਸਕਦਾ, ਪ ਪਸ਼ੂ ਰਹਿ ਵੀ ਸਕਦਾ। ਨਾ ਰਹਿਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਕਿ ਜੇ ਆਪਾਂ ਉਸਦਾ ਟਰੀਟਮੈਂਟ ਚੰਗੀ ਤਰ੍ਹਾਂ ਨਾ ਕਰਾਂਗੇ, ਉਹ ਨਹੀਂ ਰਹੂਗਾ। ਅਤੇ ਇਸੇ ਤਰ੍ਹਾਂ ਜਿਹੜੀ ਆਪਣੀ ਸੀਗੀ ਗਾਂ ਜੀ, ਆਪਾਂ ਇਹ ਲੈ ਕੇ ਆਏ ਸੀਗੇ ਅਤੇ ਇਹ ਵੀ ਤੁਹਾਨੂੰ ਦਿਖਾ ਦਈਏ ਜੀ, ਜਿਹੜੀ ਉਹ ਪਰਲੇ ਪਾਸੇ ਤੁਸੀਂ ਦੇਖ ਰਹੇ ਹੋ ਬੈਠੀ ਆ। ਇਹ ਵੀ ਦੋ ਤਿੰਨ ਵਾਰੀ ਇਹਦੇ ਟੀਕਾ ਧਰਵਾਇਆ ਸੀਗਾ, ਨਹੀਂ ਰਹੀ ਸੀਗੀ। ਇਸ ਦਾ ਫਿਰ ਆਪਾਂ ਚੰਗੀ ਤਰ੍ਹਾਂ ਇਸ 'ਤੇ ਆਪਾਂ ਧਿਆਨ ਕੇ ਦਿੱਤਾ ਅਤੇ ਹੁਣ ਜੀ ਘੱਟ ਤੋਂ ਘੱਟ ਦੋ ਢਾਈ ਮਹੀਨਿਆਂ ਦੀ ਗੱਭਣ ਨਿਕਲ ਆਈ ਆ।
ਪਹਿਲਾਂ ਕਿ ਗਰਮੀ ਦੇ ਵਿੱਚ ਆਪਾਂ ਤਿੰਨ ਚਾਰ ਵਾਰੀ ਇਹਦੇ ਟੀਕੇ ਤਰਵਾਏ ਸੀਗੇ ਅਤੇ ਨਹੀਂ ਰਹੀ ਸੀਗੀ, ਅਤੇ ਡਾਕਟਰ ਸਾਹਿਬ ਨੇ ਕਿਹਾ ਸੀਗਾ ਵੀ ਇਹਦਾ ਟਰੀਟਮੈਂਟ ਕਰਨਾ ਪਊਗਾ, ਧਿਆਨ ਦੇਣ ਦੀ ਲੋੜ ਹੈ ਇਹਦੇ 'ਤੇ, ਖੁਰਾਕ ਦੇਣੀ ਪਊਗੀ, ਚੰਗੀ ਖੁਰਾਕ ਦੇਣੀ ਪਊਗੀ, ਫੀਡ ਪਾਉਣੀ ਪਊਗੀ ਅਤੇ ਪਾਊਡਰ ਜੋ ਕਿ ਕਹਿੰਦੇ ਸੀ ਮੈਂ ਲਿਖ ਕੇ ਦਊਂਗਾ, ਉਹ ਤੁਹਾਨੂੰ ਦੇਣਾ ਪਊਗਾ। ਅਤੇ ਉਹ ਫਿਰ ਆਪਾਂ ਇਸ ਨੂੰ ਉਹ ਪਾਊਡਰ ਲਿਆ ਕੇ ਦਿੱਤਾ ਸੀ। ਉਹ ਆਇਆ ਸੀਗਾ ਜੀ ਪੰਜ ਕਿੱਲੋ ਪਾਊਡਰ ਸੀਗਾ ਜੀ ਐਗਰੀਮੈਂਟ, ਅਤੇ ਉਹ ਆਪਾਂ ਇਹਨਾਂ ਨੂੰ ਸਾਨੂੰ ਸਾਰਾ ਖਵਾਇਆ ਅਤੇ ਦੇਖ ਲਓ ਵੀ ਦੋ ਢਾਈ ਮਹੀਨਿਆਂ ਦੀ ਇਹ ਗੱਭਣ ਨਿਕਲ ਆਈ ਹੈ। ਅਤੇ ਉਹ ਮਾਂ ਵਾਹਿਗੁਰੂ ਦੀ ਕਿਰਪਾ, ਆਪਾਂ ਇਸ 'ਤੇ ਧਿਆਨ ਦਿੱਤਾ ਅਤੇ ਗੱਭਣ ਰਹਿ ਗਈ। ਜੇ ਆਪਾਂ ਇਹ 'ਤੇ ਧਿਆਨ ਨਾ ਦਿੰਦੇ ਤਾਂ ਇਹਨੇ ਗੱਭਣ ਕਾਹਦਾ ਰਹਿਣਾ ਸੀ। ਉਹ ਕਿ ਆਪਾਂ ਕਹਿ ਹੀ ਦਿੰਦੇ ਹਾਂ ਵੀ ਚਲੋ ਯਾਰ ਅਵਾਰਾ ਫਿਰਦੀਆਂ, ਚਲੋ ਛੱਡ ਦਿਉ ਯਾਰ, ਅਵਾਰਾ ਤਾਂ ਫਿਰਦੀਆਂ, ਛੱਡ ਦਿੰਦੇ ਹਾਂ ਆਪਾਂ ਘਰੋਂ, ਫਿਰ ਵੀ ਆਪਣੇ ਧੀਆਂ ਪੁੱਤਾਂ ਵਰਗਾ ਪਸ਼ੂ ਆਪਣਾ ਇੱਕ ਅੰਗ ਜਾਂ ਜਿਵੇਂ ਕਿ ਆਪਾਂ ਕਹਿ ਦਿੰਦੇ ਇੱਕ ਜੀਅ ਬਣ ਜਾਂਦਾ, ਜਿਹਨੂੰ ਆਪਾਂ ਘਰੋਂ ਕੱਢ ਦਿੰਦੇ ਹਾਂ। ਹੁਣ ਇਹ ਵਿਚਾਰਾ ਬੋਲ ਕੇ ਤਾਂ ਦੱਸ ਨਹੀਂ ਸਕਦਾ ਗਾ ਵੀ ਮੇਰੇ ਅੰਦਰ ਕੀ ਨੁਕਸ ਆ, ਮੈਨੂੰ ਕਾਹਦੀ ਘਾਟ ਆ। ਇਹਦਾ ਧਿਆਨ ਤਾਂ ਆਪਾਂ ਹੀ ਰੱਖਣਾ। ਇਸ ਕਰਕੇ ਕਿ ਭਰਾਵੋ ਜ਼ਰੂਰ ਪਸ਼ੂਆਂ ਦਾ ਧਿਆਨ ਰੱਖਿਆ ਕਰੋ। ਦੁੱਧ 'ਚ ਵੀ ਬਹੁਤ ਫਾਇਦਾ ਹੈਗਾ ਜੇ ਆਪਾਂ ਸਹੀ ਢੰਗ ਨਾਲ ਪਸ਼ੂਆਂ ਦੀ ਦੇਖਭਾਲ ਕਰਾਂਗੇ, ਇਹਨਾਂ ਦੇ ਬੱਚਿਆਂ ਦੀ ਦੇਖਭਾਲ ਕਰਾਂਗੇ, ਇਹ ਛੇਤੀ ਤਿਆਰ ਹੋਣਗੇ ਅਤੇ ਛੇਤੀ ਹੀ ਸੂ ਪੈਣਗੇ। ਅਤੇ ਅਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੋ ਅਤੇ ਲਾਈਕ ਕਰਿਓ ਜੋ ਅਤੇ ਚੈਨਲ ਨੂੰ ਆਪਣੇ ਨੂੰ ਜੀ ਫੋਲੋ ਜ਼ਰੂਰ ਕਰਿਓ। ਜੋ ਨਵੇਂ ਆਏ ਆ ਜੋ ਉਹ ਭਰਾ ਜ਼ਰੂਰ ਫੋਲੋ ਕਰਿਓ ਜੋ। ਫੇਸਬੁੱਕ ਚੈਨਲ ਵੀ ਜੀ ਆਪਣਾ ਹੈਗਾ Jaspreet Maan, ਉਸ ਨੂੰ ਜ਼ਰੂਰ ਫੋਲੋ ਕਰਿਓ ਜੋ ਅਤੇ ਸ਼ੇਅਰ ਲਾਈਕ ਜ਼ਰੂਰ ਕਰਿਓ ਜੋ।